ਇੱਥੇ ਖਲੋਤੀ ਦੀ ਮੈਂ ਆਰੀਲ ਪਾਣੀ ਪੀ ਰਿਆ ਸੀ ਇੱਥੇ ਖਲੋਤਾ ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ ਪਿੱਛੋਂ ਹੀ ਉੱਡਦੇ ਆਏ ਜੇ ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ ਮੈਂ ਬਿਲਕੁਲ ਸਾਈਡ ਤੇ ਖਲੋਤਾ ਐ ਇਦੋਂ ਮਾਰ ਕੇ ਸਿੱਧਾ ਉਧਰ ਗਿਆ ਗ੍ਰਿੱਲਾ ਤੋੜ ਕੇ ਅੰਦਰ ਵੜੀ ਹੈ ਗੱਡੀ ਉੱਡਦੀ ਗਈ ਹੈ ਉਧਰ ਤੱਕ ਇਹ ਔਸਾਈਡ ਤੇ ਨਿਕਲ ਜਾਂਦੀ ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ ਨੁਕਸਾਨ ਹੋਇਆ ਹੀ ਹੋਇਆ ਇੰਦਰ ਜੇ ਦੇ ਇੱਕ ਨੁਕਸਾਨ ਦਾ ਐਡਾ ਨਹੀਂ ਜਾਨ ਦਾ ਜਾਂਦੇ ਆ ਸਰ ਮੈਂ ਨਹੀਂ ਜਾਂਦੇ ਹਾਂ ਹੋਗੇ ਛੱਡ ਦਿਓ ਲੈਟਰ ਦੇ ਇੱਥੇ ਖੋਵਾਂਗੇ ਆਪਾਂ ਆਪਾਂ ਗੱਡੀ ਖੋਣਿਆ ਇਸ ਵੇਲੇ ਆਪਾਂ ਗੱਡੀ ਖੋਣਿਆ ਇਹਨਾਂ ਦੀ ਵੀਡੀਓ ਬਣਾਓ ਇਹ ਗੇ ਦੇ ਜਿਨ੍ਹਾਂ ਨੇ ਮਾਰੀ ਹੈ ਗੱਡੀ ਠੀਕ ਹੈ ਪੂਰੀ ਬਿੱਤੀ ਹੀ ਹੈ ਇਹਨਾਂ ਨੂੰ ਕੁਝ ਸਮਝ ਨਹੀਂ ਹੈਗਾ ਕੀ ਕਰ ਰਹੇ ਆ ਠੀਕ ਹੈ ਘਟਦੀ ਪਈ ਹੈ ਦੋ ਮਿੰਟ ਹੋਰ ਦੇ ਦਿਓ ਤੇ ਦੇਖੋ ਕੋਈ ਉੱਧਰ ਕੁਝ ਹੋ ਜਾਂਦਾ ਫੇਰ ਉੱਧਰ ਕੁਝ ਹੋ ਜਾਂਦਾ ਫੇਰ ਭਾਈ ਆ ਬੰਦਾ ਜਿੰਨੇ ਕਰਵਾ ਰਹੀ ਸਾਡੇ ਬੰਦੇ ਨੇ ਇੱਧਰ ਹੀ ਨੇ ਇੱਧਰ ਹੀ ਆ ਇਹ ਨਹੀਂ ਆ ਭਰਾ ਕਿਤੇ ਆਪਰੇ ਮੇਰਾ ਨਾਮ ਪਰੁਲ ਹੈ ਮੈਂ ਉਧਰ ਨਾਰੀਅਲ ਪਾਣੀ ਪੀ ਰਿਆ ਮੇਰੀ ਪ੍ਰੈਗਨੈਂਟ ਹੈ ਸਤਵਾ ਮਹੀਨੇ ਹੋ ਗਏ ਉਹਨੂੰ ਠੀਕ ਹੈ ਠੀਕ ਹੈ ਮੇਰਾ ਨਾਮ ਪਰੁਲ ਜੇ ਮੇਰੀ ਗੱਡੀ ਤੇ ਇਹਨਾਂ ਦੀ ਗੱਡੀ ਵੱਜੀ ਹੈ ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ ਮੈਂ ਉਧਰ ਨਾਰੀਅਲ ਪਾਣੀ ਪੀ ਰਿਆ ਸਾਈਡ ਤੇ ਲਾ ਕੇ ਗੱਡੀ ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ ਤੇ ਬਹੁਤ ਜ਼ਬਰਦਸਤ ਵੱਜੀ ਹੈ ਮੇਰੀ ਵਾਈਫ ਪ੍ਰੈਗਨੈਂਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ ਆਂਦੀ ਬਾਹਰ ਬੋਤਲਾ ਸੁੱਟ ਰਿਆ ਆਪਣੀਆਂ ਤੇ ਹੋਰ ਕੀ ਕਹਿ ਸਕਦੇ ਆ ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਆਇਆ ਬਚਾਅ ਹੋ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਨਹੀਂ ਦੇ ਹੋ ਜਾਣਾ ਸੀ ਗੱਡੀ ਤੇਜ਼ ਸੀ ਗੱਡੀ ਤੇਜ਼ ਹੈ ਕਿ ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ ਮੈਂ ਤੇ ਉਧਰ ਸਾਈਡ ਤੇ ਖਲੋਦਾ ਨਾਰੀਅਲ ਪਾਣੀ ਪੀ ਰਿਹਾ ਸੀ ਠੀਕ ਹੈ ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ ਹੈ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ ਕਿਹੜੀ ਸਾਈਡ ਤੋਂ ਆ ਰਹੇ ਸਰ ਐ ਐਡਰੋ ਮਜੀਠਾ ਰੋਡ ਵੱਲੋਂ ਲਾਈਟਾਂ ਤੋਂ ਕੋਰ ਸਟਾੰਡ ਤੋਂ ਹਾਂਜੀ ਡ੍ਰਿੰਕ ਪੂਰੀ ਉਹਨਾਂ ਨੂੰ ਹੋਸ਼ ਨਹੀਂ ਹੈਗੀ ਉਹ ਡਰ ਗੀ ਰਹੇ ਆ ਉਹ ਬੋਲਦੇ ਕਿ ਵੀ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ ਓਕੇ ਤੇ ਆਇਆ ਹਾਂਜੀ ਕਾਰਵਾਈ ਜਾਂਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਹੈ ਸਾਰਾ ਜੋ ਵੀ ਇਹ ਨੁਕਸਾਨ ਉਹਨਾਂ ਨੂੰ ਕੋ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵੱਧ ਤੋਂ ਵੱਧ 22000 ਹੋ ਸਕਦੀ ਹੈ ਉਹ ਗਰਮਾਂ ਸਮਝਦੇ ਜਿਹੜੀ ਸਰਕਾਰੀਆਂ ਗਰੇਲਾਂ ਲੱਗੀਆਂ ਵੀ ਤੋੜ ਕੇ ਇਹ ਸਾਰਾ ਕੁਝ ਤੋੜ ਕੇ ਅੰਦਰ ਉੜਦੀ ਆਈ ਹੈ ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ ਮੇਰਾ ਆਪਣਾ ਹੋ ਸਕਦਾ ਸੀ ਇਹ ਬਾਈ ਇਹ ਗੱਡੀ ਪਿੱਛੇ ਵਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਵੇਰਾ ਘੱਟੋ ਘੱਟ 70 80 ਦੀ ਸਪੀਡ ਤੇ ਸੀ ਗੱਡੀ ਇਹ ਇਲਾਕਾ ਹੀ ਕੰਪਨੀ ਬਾਹਰ ਦੇ ਬਾਹਰ ਠੰਡੀ ਖੂਈ ਦੇ ਸਾਹਮਣੇ ਆ ਇਹ ਗੱਡੀਆਂ ਦੋ ਗੱਡੀਆਂ ਆ ਰਹੀਆਂ ਸੀ ਫੋਰਸ ਚੌਕੋਂ ਕੋਲੋਂ ਨਵਟੀ ਨੂੰ ਜਾ ਰਹੀਆਂ ਸੀ ਇਹਨਾਂ ਗੱਡੀ ਆਪਸੇ ਇੱਕ ਟਰਾਲੀ ਟਕਰਾ ਕੇ ਤੇ ਆ ਜਿਹੜਾ ਮੈਟਰੋ ਵਾਲਾ ਇਹ ਇਹਦੇ ਵਿੱਚ ਗੱਡੀ ਵੜ ਗਈ ਸਟੀਅਰ ਟੁੱਟ ਕੇ ਜਿਹੜੀ ਗ੍ਰੇਲ ਲੱਗੀ ਆ ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ ਗੱਡੀ ਤਰ੍ਹਾਂ ਖਵਜੀਆ ਉਹ ਸਿਵਲ ਹਸਪਤਾਲ ਨੂੰ ਫੜਾਇਆ ਗਿਆ ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ ਜੋ ਜੀ ਗੰਸ ਦਿੱਤੀ ਆ ਉਹ ਤਾਂ ਕਾਰਨ ਇਹਨਾਂ ਬੋਲ ਸਰ ਗੱਡੀ ਬੰਦਾ ਬਹੁਤ ਜ਼ਿਆਦਾ ਸ਼ਰਾਬ ਉਹ ਡਾਕਟਰ ਸਾਹਿਬ ਦੱਸ ਸਕਦੇ ਆ ਮਲਾਜਾ ਕਰਵਾਇਆ ਜਾ ਰਿਹਾ ਕੀ ਉਹਨੇ ਪੀਤਾ ਕੀ ਖਾਤਾ ਉਹਦੀ ਏਜ ਕੋਈ ਏਜ ਨੇ ਜਾਣੀ ਨੁਕਸਾਨ ਤੇ ਬੰਨੇ ਹੋਇਆ ਮਾਲੀ ਨੁਕਸਾਨ ਹੋਇਆ ਸਰ ਕੀ ਕਾਰਵਾਈ ਕੀਤੀ ਜਾਏਗੀ ਜੋ ਵੀ ਉਹ ਡਾਕਟਰ ਕੋਲ ਦੇ ਅਨੁਸਾਰ ਬੰਦੀ ਕਾਰਵਾਈ